ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਜੋ ਇਸ ਵਾਰ ਚੋਣਾਂ ਲੜੀਆਂ, ਉਹਦੇ ਵਿੱਚ ਉਹਦਾ ਇੱਕ ਹੋ ਬਹੁਤ ਸਾਰੇ ਮੁੱਦਿਆਂ ਦੇ ਨਾਲ ਇੱਕ ਮੁੱਦਾ ਸੀ ਵੀ ਜਿਹੜੇ ਦੇਸ਼ ਦੇ ਅੰਦਰ ਗੈਰ ਕਾਨੂੰਨੀ ਲੋਕ ਆ ਕੇ ਰਹਿ ਰਹੇ ਹੈ, ਉਹਨਾਂ ਨੂੰ ਮੈਂ ਵਾਪਸ ਭੇਜੂੰਗਾ। ਉਸ ਨੇ ਛੋਟੇ ਛੋਟੇ ਮੁਲਕਾਂ ਦੇ ਵਿੱਚ ਜਿਵੇਂ ਗੁਆਟੇਮਾਲਾ, ਪੀਰੂ, ਹਾਂਡੂਰਸ, ਅ, ਓਲੰ ਕੋਲੰਬੀਆ, ਇਹਨਾਂ ਦੇ ਵਿੱਚ ਪਹਿਲਾਂ ਆਪਣੇ ਫੌਜੀ ਜਹਾਜ਼ਾਂ ਦੇ ਵਿੱਚ ਬੰਦੇ ਭੇਜਣੇ ਸ਼ੁਰੂ ਕੀਤੇ। ਸਭ ਤੋਂ ਪਹਿਲਾ ਪੰਗਾ ਉਸਨੇ ਲਿਆ ਕੋਲੰਬੀਆ ਦੇ ਨਾਲ। ਕੋਲੰਬੀਆ ਦੇ ਵਿੱਚ ਜਦੋਂ ਉਸ ਨੇ ਇੱਕ ਹਵਾਈ ਆਪਣੇ ਜਿਹੜੇ ਫੌਜੀ ਜਹਾਜ਼ ਹੈ ਸੀ ਸੈਵਨਟੀਨ, ਉਹਨਾਂ ਦੇ ਵਿੱਚ ਜਦੋਂ ਉਹ ਭੇਜੇ ਤਾਂ ਉੱਥੋਂ ਦੇ ਰਾਸ਼ਟਰਪਤੀ ਪੈਟਰੋ ਗੁਸਤਾਵ ਨੇ ਉਹ ਲੈਣ ਤੋਂ ਇਨਕਾਰ ਕਰ ਦਿੱਤਾ ਵੀ ਇਹ ਗੁੰਡਾਗਰਦੀ ਹੈ, ਜੇ ਤੁਸੀਂ ਭੇਜਣੇ ਆ ਸਿਵਲ ਜਹਾਜ਼ਾਂ 'ਚ ਭੇਜੋ, ਸਾਨੂੰ ਕੋਈ ਇਤਰਾਜ਼ ਨਹੀਂ ਗਾ, ਅਸੀਂ ਲੈ ਲਾਂਗੇ। ਤਾਂ ਉਹ ਵਾਪਸ ਹੋ ਗਏ ਸੀਗੇ। ਫਿਰ ਇਸ ਨੇ ਉਹਦੇ 'ਤੇ ਪਾਬੰਦੀਆਂ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਫਿਰ ਉਹ ਆਖਰ ਸਮਝੌਤਾ ਹੋ ਗਿਆ ਵੀ ਤੁਸੀਂ ਸਿਵਲ ਜਹਾਜ਼ਾਂ 'ਚ ਭੇਜੋ, ਸਾਨੂੰ ਸਾਡੇ ਨਾਗਰਿਕਾਂ ਨੂੰ ਲੈਣ 'ਚ ਕੋਈ ਇਤਰਾਜ਼ ਨਹੀਂ ਗਾ। ਅਤੇ ਉਹ ਸ਼ੁਰੂ ਹੋਇਆ। ਭਾਰਤ ਦੇ ਵਿੱਚ ਵੀ ਉਹਨਾਂ ਨੇ ਕੱਲ੍ਹ ਦੋ ਸੌ ਪੰਜ ਯਾਤਰੀਆਂ ਦਾ ਜਹਾਜ਼ ਭਰ ਕੇ, ਫੌਜ ਦਾ ਜਹਾਜ਼ ਭਰ ਕੇ ਅੰਮ੍ਰਿਤਸਰ ਨੂੰ ਰਵਾਨਾ ਕਰ ਦਿੱਤਾ। ਹੁਣ ਇੱਥੇ ਕਈ ਸਾਰੇ ਸਵਾਲ ਸਾਡੇ ਪੈਦਾ ਹੋ ਰਹੇ ਹੈ ਇਸੇ ਗੱਲ ਦੇ ਉੱਤੇ। ਭਾਰਤ ਨੇ ਕਿਹਾ ਵੀ ਸਾਡੇ ਜਿਹੜੇ ਨਾਗਰਿਕ ਹੈ ਉਹਨਾਂ ਨੂੰ ਲੈਣ 'ਚ ਸਾਨੂੰ ਕੋਈ ਇਤਰਾਜ਼ ਨਹੀਂ ਗਾ। ਅਸੀਂ ਵੀ ਸਮਝਦੇ ਹਾਂ ਵੀ ਇਹ ਇਤਰਾਜ਼ ਤਾਂ ਨਹੀਂ ਹੋਣਾ ਚਾਹੀਦਾ, ਪਰ ਫੌਜੀ ਜਹਾਜ਼ ਜਿਹਦੇ ਵਿੱਚ ਸਿਰਫ ਇੱਕ ਵਾਸ਼ਰੂਮ ਬਣਿਆ ਹੋਇਆ ਹੈਗਾ ਅਤੇ ਦੋ ਸੌ ਪੰਜ ਬੰਦੇ ਉਹਦੇ 'ਚ ਸਵਾਰ ਨੇ ਅਤੇ ਸਤਾਰਾਂ ਅਠਾਰਾਂ ਘੰਟਿਆਂ ਦਾ ਇੱਕ ਸਫ਼ਰ ਹੈਗਾ, ਉਸ ਦੇ ਵਿੱਚ ਇਹ ਬੰਦੇ ਭੇਜਣੇ ਇਹ ਉਹਨਾਂ ਨਾਲ ਗੈਰ ਮਨੁੱਖੀ ਵਰਤਾਓ ਹੈ। ਭਾਰਤ ਨੂੰ ਇਹਦੇ 'ਤੇ ਇਤਰਾਜ਼ ਕਰਨਾ ਚਾਹੀਦਾ ਸੀ, ਜਿਹੜਾ ਕਿ ਉਹਨਾਂ ਨੇ ਕੀਤਾ ਨਹੀਂ ਗਾ। ਇੱਕ ਛੋਟਾ ਜਿਹਾ ਮੁਲਕ ਇਤਰਾਜ਼ ਕਰ ਸਕਦਾ, ਐਡਾ ਵੱਡਾ ਆਪਣੇ ਆਪ ਨੂੰ ਮਹਾਂਸ਼ਕਤੀ ਕਹਾਉਂਦਾ ਮੁਲਕ ਜਿਹੜਾ ਹੈ, ਆਪਦੀਆਂ ਪਿੱਠਾਂ ਆਪੇ ਥਾਪੜਨ ਵਾਲਾ, ਉਹ ਚੁੱਪ ਚਪੀਤੇ ਇਸ ਤਰ੍ਹਾਂ ਦੀ ਬੇਇੱਜ਼ਤੀ ਬਰਦਾਸ਼ਤ ਕਰਦਾ ਹੈ। ਇੱਕ ਗੱਲ। ਦੂਸਰੀ ਗੱਲ ਜਿਹੜੀ ਹੈ ਇਹਦੇ ਵਿੱਚ ਕਿ ਦੱਸਿਆ ਜਾ ਰਿਹਾ ਕਿ ਉਸ ਦੇ ਵਿੱਚ ਜਿਹੜੇ ਯਾਤਰੀ ਨੇ ਉਹ ਜਾਂ ਪੰਜਾਬੀ ਨੇ ਜਾਂ ਗੁਜਰਾਤੀ ਨੇ, ਜਾਣੀ ਇਹਨਾਂ ਦੋਵਾਂ ਸੂਬਿਆਂ ਦੇ ਜ਼ਿਆਦਾ ਲੋਕ ਨੇਗੇ। ਜੇ ਉਹ ਇਸੇ ਤਰ੍ਹਾਂ ਹੀ ਗੱਲ ਹੈ ਤਾਂ ਉਹ ਜਹਾਜ਼ ਅੰਮ੍ਰਿਤਸਰ ਕਿਉਂ ਉਤਾਰਿਆ, ਉਹਨੂੰ ਗਾਂਧੀ ਨਗਰ ਜਾਂ ਉੱਥੇ ਆਪਣਾ ਅਹਿਮਦਾਬਾਦ ਕਿਉਂ ਨਹੀਂ ਉਤਾਰਿਆ ਗਿਆ? ਕਿਉਂਕਿ ਜੇ ਉੱਥੇ ਉਤਰਦੇ ਆ ਤਾਂ ਪਤਾ ਲੱਗਦਾ ਕਿ ਗੁਜਰਾਤੀ ਲੋਕ ਜ਼ਿਆਦਾ ਨੇ। ਇਸ ਨਾਲ ਪੰਜਾਬ ਨੂੰ ਟਾਰਗੇਟ ਬਣਾਇਆ ਜਾ ਰਿਹਾ, ਪੰਜਾਬੀ ਹੀ ਇਕੱਲੇ ਗੈਰ ਕਾਨੂੰਨੀ ਢੰਗ ਨਾਲ ਉੱਥੇ ਜਾਂਦੇ ਆ, ਬਾਕੀ ਨਹੀਂ ਜਾਂਦੇ। ਜਦ ਕਿ ਸੱਚ ਇਸ ਦੇ ਉਲਟ ਹੈ ਕਿ ਜਿੰਨੇ ਕੁ ਪੰਜਾਬੀ ਜਾਂਦੇ ਆ ਉਨੇ ਕੁ ਗੁਜਰਾਤੀ ਵੀ ਜਾਂਦੇ ਆ। ਅਤੇ ਇੱਕ ਗੁਜਰਾਤੀ ਜੋੜਾ ਜਿਹੜਾ ਛੋਟੇ ਛੋਟੇ ਬੱਚਿਆਂ ਸਮੇਤ ਉੱਥੇ ਬਰਫ਼ 'ਚ ਜੰਮ ਕੇ ਮਰ ਗਿਆ ਸੀਗਾ, ਸਾਰਿਆਂ ਨੂੰ ਪਤਾ ਉਸ ਦੁਖਦਾਈ ਘਟਨਾ ਦਾ।
ਅਤੇ ਦੂਸਰੀ ਗੱਲ ਇਹ, ਤੀਸਰੀ ਗੱਲ ਅਸੀਂ ਇਹ ਸਮਝਦੇ ਹਾਂ ਕਿ ਇਸ ਤੋਂ ਸਾਨੂੰ ਸਾਰੇ ਦੇਸ਼ ਨੂੰ ਅਤੇ ਸਾਡੇ ਖਾਸ ਤੌਰ 'ਤੇ ਪੰਜਾਬੀਆਂ ਨੂੰ ਵੀ ਸਬਕ ਲੈਣ ਦੀ ਲੋੜ ਹੈਗੀ ਹੈ। ਅਸੀਂ ਇੱਕੋ ਹੀ ਰੱਟ ਫੜੀ ਹੋਈ ਹੈ ਪਿਛਲੇ ਤਕਰੀਬਨ ਵੀਹ ਪੱਚੀ ਸਾਲ ਤੋਂ ਵੀ ਠੀਕ ਹੈ, ਆਈਲੈਟਸ ਕਰਾਂਗੇ ਅਤੇ ਉੱਥੇ ਚੱਲ ਜਾਂਗੇ, ਕੈਨੇਡਾ ਚੱਲ ਜਾਂਗੇ, ਇੰਗਲੈਂਡ ਚੱਲ ਜਾਂਗੇ, ਆਸਟ੍ਰੇਲੀਆ ਚੱਲ ਜਾਂਗੇ। ਅਸੀਂ ਇਸ ਗੱਲ ਦੇ ਖਿਲਾਫ ਨਹੀਂ ਹਾਂ ਵੀ ਜਾਣਾ ਕਿ ਨਹੀਂ ਜਾਣਾ, ਪਰ ਅਸੀਂ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਮਜਬੂਰੀਆਂ ਦੇ ਵਿੱਚ ਜਾਂਦੇ ਆ, ਜਿਹੜੀਆਂ ਕਹਾਣੀਆਂ ਅਸੀਂ ਸੁਣਦੇ ਹਾਂ ਲੋਕਾਂ ਦੀਆਂ, ਉਹ ਕਹਾਣੀਆਂ ਜਿਹੜੀਆਂ ਉਹ ਬਹੁਤ ਦਰਦਨਾਕ ਨੇ। ਜਿਵੇਂ ਉਹ ਜਿਹੜਾ ਡੰਕੀ ਰੂਟਸ ਦੇ ਉੱਤੇ ਜਾਂਦੇ ਆ ਲੋਕ ਅਤੇ ਇੱਕ ਸੌ ਪੰਜ ਕਿਲੋਮੀਟਰ ਦੇ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਦੀ ਲੰਘਦੇ ਆ। ਇੱਕ ਕਹਾਣੀ ਅੱਜ ਇੰਡੀਅਨ ਐਕਸਪ੍ਰੈਸ ਨੇ ਛਾਪੀ ਹੋਈ ਹੈ। ਦੋ ਹਜ਼ਾਰ ਉੱਨੀ 'ਚ ਉਹ ਗਿਆ ਸੀ, ਜੇ ਗਿਆ ਹੀ ਜਾ ਕੇ ਫੜਿਆ ਗਿਆ ਅਤੇ ਨਾਲ ਦੀ ਨਾਲ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਅਤੇ ਉਹ ਉਸ ਮੁੰਡੇ ਦੀ ਕਹਾਣੀ ਬੜੀ ਦਿਲ ਦਹਿਲਾਉਣ ਵਾਲੀ ਹੈ। ਉਹ ਕਹਿੰਦਾ ਮੈਨੂੰ ਅੱਜ ਵੀ ਉਹ ਜਿਹੜੇ ਸੱਪਾਂ ਦੀਆਂ ਸੀਟੀਆਂ ਨੇ ਉਹ ਅੱਜ ਵੀ ਸੁਣਦੀਆਂ ਨੇ ਜੰਗਲਾਂ ਦੇ ਵਿੱਚ ਤੁਰਦਿਆਂ ਨੂੰ। ਅਤੇ ਜਿਵੇਂ ਵੀਹ ਦੇ ਕਰੀਬ ਲਾਸ਼ਾਂ ਅਸੀਂ ਦੇਖੀਆਂ ਜੰਗਲ ਦੇ ਵਿੱਚ ਪਈਆਂ, ਕੋਈ ਅੱਧ ਖਾਧੀਆਂ ਪਈਆਂ ਨੇ, ਕੋਈ ਅੱਧ ਸੜੀਆਂ ਪਈਆਂ ਨੇ, ਕਿਸ ਤਰ੍ਹਾਂ ਸਾਡੇ ਤੁਰਿਆਂ ਜਾਂਦਿਆਂ ਸਾਡੇ ਪੈਰਾਂ ਨੂੰ ਲੱਗੀਆਂ। ਜਾਣੀ ਉਹ ਜਿਹੜਾ ਜਿਹੜੀ ਤਰ੍ਹਾਂ ਨਾਲ ਲੋਕ ਜਾਂਦੇ ਸੀਗੇ ਉਹ ਬਹੁਤ ਹੀ ਜ਼ਿਆਦਾ ਦਰਦਨਾਕ ਹੈ। ਅਤੇ ਕੋਸ਼ਿਸ਼ ਕਰੀਏ ਪੰਜਾਬ ਦੇ ਲੋਕਾਂ ਨੂੰ ਵੀ ਜਿਹੜੇ ਵੀ ਜਾਣ ਜਾਇਜ਼ ਜਾਇਜ਼ ਤਰੀਕਿਆਂ ਨਾਲ ਜਾਣ, ਨੰਬਰ ਇੱਕ। ਨੰਬਰ ਦੋ, ਅਸੀਂ ਪੰਜਾਬ ਨੂੰ ਹੀ ਅਜਿਹਾ ਕਿਉਂ ਨਹੀਂ ਬਣਾ ਲੈਂਦੇ ਕਿ ਇੱਥੇ ਲੋਕਾਂ ਨੂੰ, ਮੈਂ ਨਹੀਂ ਕਹਿੰਦਾ ਵੀ ਬਹੁਤ ਅਮੀਰ ਹੀ ਛਾ ਜੂ, ਘੱਟੋ ਘੱਟ ਜਿਹੜੀ ਰੋਟੀ ਰੁਜ਼ਗਾਰ ਦਾ ਜਿਹੜਾ ਸਾਧਨ ਹੈ ਉਹ ਇੱਥੇ ਜ਼ਰੂਰ ਜੁੜੇ ਲੋਕਾਂ ਨੂੰ। ਇਹ ਇਸ ਧਰਤੀ ਦੇ ਉੱਤੇ ਕਿਹੜੀ ਚੀਜ਼ ਦੀ ਕਮੀ ਹੈ ਕਿ ਅਸੀਂ ਬਣਾ ਨਹੀਂ ਸਕਦੇ? ਇੱਕ ਸ ਇਕੱਠੇ ਹੋ ਕੇ ਸੋਚਣ ਦਾ ਹੰਭਲਾ ਜ਼ਰੂਰ ਮਾਰਨ ਦੀ ਲੋੜ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਰੁਜ਼ਗਾਰ ਮੁਖੀ ਪੰਜਾਬ ਬਣਾਈਏ ਤਾਂ ਕਿ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਮਜਬੂਰੀਆਂ ਦੇ ਵਿੱਚ ਇਹ ਸੱਪਾਂ ਦੀਆਂ ਸਿਰੀਆਂ ਅਤੇ ਲਾਸ਼ਾਂ ਦੇ ਵਿੱਚ ਵੱਜਦੇ ਪੈਰ ਨਾ ਦੇਖਣੇ ਪੈਣ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨਾ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਨਾਲ ਅਸਾਮ ਦੇ ਵਿੱਚ ਬਹੁਤ ਰੌਲਾ ਚੱਲਿਆ ਵੀ ਇੱਥੇ ਜੀ ਬਹੁਤ ਜ਼ਿਆਦਾ ਵਿਦੇਸ਼ੀ ਰਹਿੰਦੇ ਹੈ, ਬੜੀਆਂ ਉਹਦੇ 'ਤੇ ਟ੍ਰਿਬਿਊਨਲ ਬਣੇ, ਹੋਰ ਹੋ ਗਿਆ। ਅਲਟੀਮੇਟਲੀ ਪਾ ਲਾ ਕੇ ਹੁਣ ਗੱਲ ਜਿਹੜੀ ਤਰੇਹਠ ਬੰਦਿਆਂ ਦੀ ਨਿਕਲ ਆਈ ਵੀ ਤਰੇਹਠ ਬੰਦੇ ਹੈ ਜਿਹੜੇ ਉੱਥੇ ਦੇ ਡਿਟੈਂਸ਼ਨ ਕੈਂਪ ਦੇ ਵਿੱਚ ਰੱਖੇ ਹੋਏ ਹੈ, ਉਹਨਾਂ ਦਾ ਕੇਸ ਸੁਪਰੀਮ ਕੋਰਟ ਦੇ ਵਿੱਚ ਸੁਣਿਆ ਜਾ ਰਿਹਾ। ਦੋ ਤਿੰਨ ਸੁਣਵਾਈਆਂ ਹੋ ਗਈਆਂ। ਪਿਛਲੀ ਸੁਣਵਾਈ 'ਤੇ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਆਪਣਾ ਐਫੀਡੈਵਿਟ ਠੀਕ ਕਰਕੇ ਭੇਜੋ, ਇਹਦੇ 'ਚ ਬਹੁਤ ਸਾਰੀਆਂ ਖਾਮੀਆਂ ਨੇ, ਪੂਰੀ ਸੂਚਨਾ ਨਹੀਂ ਹੈਗੀ ਦਿੱਤੀ ਹੋਈ। ਕੱਲ੍ਹ ਫੇਰ ਉੱਥੇ ਉਹਨਾਂ ਨੇ ਅਸਾਮ ਸਰਕਾਰ ਨੂੰ, ਜਿਹੜਾ ਉੱਥੇ ਬੈਂਚ ਹੈ ਸੁਪਰੀਮ ਕੋਰਟ ਦਾ, ਜਸਟਿਸ ਏ ਐਸ ਓਕਾ ਦਾ ਬੈਂਚ ਹੈ ਅਤੇ ਜਸਟਿਸ ਉਜਵਲ ਭੂਈਆਂ ਦੋਵਾਂ ਦਾ, ਇਹਨਾਂ ਦੋਵੇਂ ਜੱਜਾਂ ਨੇ ਕੱਲ੍ਹ ਅਸਾਮ ਸਰਕਾਰ ਨੂੰ ਕਿਹਾ ਵੀ ਤੁਸੀਂ ਕਿਹੜਾ ਮਹੂਰਤ ਕਢਾਉਣਾ ਚਾਹੁੰਦੇ ਹੋ ਵੀ ਇਹਨਾਂ ਨੂੰ ਵਾਪਸ ਭੇਜਣਾ ਹੈ। ਅਸਲ 'ਚ ਪੰਗਾ ਇਹ ਹੈ ਕਿ ਇਹ ਗੱਲਾਂ ਜਿਹੜੀਆਂ ਬਹੁਤੀਆਂ ਕਰਕੇ ਰਾਜਨੀਤਿਕ ਪੱਖ ਤੋਂ ਰੱਖ ਕੇ ਸਾਹਮਣੇ ਫੇਰ ਕੀਤੀਆਂ ਗਈਆਂ ਸੀ ਵੀ ਜਿਹੜੇ ਵਿਦੇਸ਼ੀ ਨੇ ਇੱਥੇ ਆਏ ਹੋਏ ਅਸੀਂ ਬਾਹਰ ਕੱਢ ਦੇਣੇ ਆ, ਐਂ ਕਰ ਦੇਣੇ ਆ। ਜਦੋਂ ਤੁਸੀਂ ਰਾਜਨੀਤਿਕ ਨਾਅਰੇਬਾਜ਼ੀਆਂ ਕਰ ਲੈਂਦੇ ਹੋ ਅਤੇ ਜਦੋਂ ਤਕਨੀਕੀ ਗੱਲਾਂ ਦੇ ਵਿੱਚ ਪੈਂਦੇ ਹੋ, ਅਤੇ ਉਹ ਤਰੇਹਠ ਬੰਦਿਆਂ ਦਾ ਪੱਕਾ ਨਹੀਂ ਪਤਾ ਵੀ ਉਹ ਕਿਹੜੇ ਦੇਸ਼ ਦੇ ਹੈ। ਜੇ ਉਹ ਦੇਸ਼ ਬੰਗਲਾਦੇਸ਼ ਦੇ ਕਹਿੰਦੇ ਆ ਤਾਂ ਉੱਥੋਂ ਦਾ ਪਤਾ ਨਹੀਂ ਵੀ ਕਿਹੜੇ ਉਹਨਾਂ ਦੇ ਐਡਰੈਸ ਨੇ। ਇੱਥੇ ਦੇ ਟ੍ਰਿਬਿਊਨਲਾਂ ਨੇ ਇਹ ਤਾਂ ਸਿੱਧ ਕਰ ਦਿੱਤਾ, ਜਿਵੇਂ ਜਿੰਨਾ ਕੁ ਵੀ ਉਹਨਾਂ ਨੇ ਕਰ ਸਕੇ ਸੀਗੇ, ਵੀ ਇਹ ਭਾਰਤੀ ਨਹੀਂ ਹੈਗੇ। ਪਰ ਅਸਲੀ ਗੱਲ ਇਹ ਹੈ ਵੀ ਪਿੱਛੇ ਜੇ ਇੱਕ ਬੰਦਾ ਜਿਹੜਾ ਜਿਹਨੂੰ ਗੈਰ ਭਾਰਤੀ ਐਲਾਨ ਦਿੱਤਾ ਗਿਆ ਸੀਗਾ ਤੇ ਉਹਨੂੰ ਡਿਟੈਂਸ਼ਨ ਸੈਂਟਰਾਂ 'ਚ ਰੱਖਿਆ ਗਿਆ ਸੀ, ਉਹਨੇ ਜਦੋਂ ਅਪੀਲ ਦਲੀਲ ਕੀਤੀ ਤਾਂ ਕੋਰਟ ਨੇ ਕਿਹਾ ਵੀ ਇਹ ਭਾਰਤੀ ਨਾਗਰਿਕ ਹੈ, ਇਹਨੂੰ ਭਾਰਤ ਦੇ ਵਿੱਚ ਹੀ ਰਹਿਣ ਦਾ ਅਧਿਕਾਰ ਹੈਗਾ, ਇਹਨੂੰ ਨਾਗਰਿਕਤਾ ਦਿਓ। ਸੋ ਇਸੇ ਤਰ੍ਹਾਂ ਨਾਲ ਇਹਨਾਂ ਤਰੇਹਠਾਂ ਦੇ ਵਿੱਚੋਂ ਕੀ ਸਥਿਤੀ ਹੈ, ਕਿਉਂਕਿ ਸਥਿਤੀ ਸਾਫ਼ ਨਹੀਂ ਹੈਗੀ, ਗੱਲ ਜ਼ਿਆਦਾ ਰਾਜਨੀਤਿਕ ਨਾਅਰੇਬਾਜ਼ੀ ਦੀ ਹੈ, ਇਸ ਕਰਕੇ ਉਹ ਸੁਪਰੀਮ ਕੋਰਟ ਦੇ ਵਿੱਚ ਗੱਲ ਫਸੀ ਹੋਈ ਹੈ। ਹੁਣ ਦੇਖਦੇ ਹਾਂ ਗੱਲ ਕਿੱਧਰ ਨੂੰ ਜਾਂਦੀ ਹੈ। ਜਾਣੀ ਇੱਕ ਰਾਜਨੀਤਿਕ ਨਾਅਰੇਬਾਜ਼ੀ ਦੇ ਨਾਲ ਇਸ ਤਰ੍ਹਾਂ ਦੀ ਗੱਲ ਕਰਨੀ ਜਿਹੜੀ ਹੈ, ਇਹ ਇਹ ਵੀ ਓਨੀ ਹੀ ਖਤਰਨਾਕ ਹੈ ਜਿੰਨੀ ਟਰੰਪ ਕਰੀ ਜਾਂਦਾ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਅਸੀਂ ਇਹ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਗੁਜਰਾਤ ਦੇ ਵਿੱਚ ਉਹਨਾਂ ਨੇ ਜਿਹੜਾ ਇਕਸਾਰ ਸਿਵਲ ਕੋਡ, ਜਿਹੜਾ U C C uniform civil code ਬਣਾਉਣ ਵਾਸਤੇ ਇੱਕ ਕਮੇਟੀ ਬਣਾਤੀ। ਉਸ ਕਮੇਟੀ ਦੀ ਚੇਅਰਪਰਸਨ ਜਸਟਿਸ ਜਿਹੜੀ ਹੈ ਰੰਜਨਾ ਦੇਸਾਈ ਹੈ, ਜਿਸ ਨੇ ਉੱਤਰਾਖੰਡ ਦਾ ਜਿਹੜਾ ਕਾਨੂੰਨ ਹੈ ਉਹ ਡਰਾਫਟ ਕੀਤਾ ਹੈਗਾ। ਇਹ ਇੱਕ ਗਲਤ ਰਾਹ ਤੁਰੀ ਹੋਈ ਹੈ ਸਰਕਾਰ। ਮੋਦੀ ਨੇ ਪਿੱਛੇ ਕੁਝ ਸਮੇਂ ਪਹਿਲਾਂ ਕਹਿ ਇਸ ਦੇ ਹੱਕ 'ਚ ਬੋਲਦਿਆਂ ਹੋਇਆਂ, ਉੱਤਰਾਖੰਡ ਦੇ ਕਾਨੂੰਨ ਦੇ ਹੱਕ 'ਚ ਬੋਲਦਿਆਂ ਹੋਇਆਂ ਕਿਹਾ ਸੀਗਾ ਵੀ ਜਿਵੇਂ ਕਿਸੇ ਬੰਦੇ ਨੂੰ ਸਪੋਰਟਸ ਦੇ ਵਿੱਚ ਜਾਂਦੇ ਹੈ ਤਾਂ ਉਹਦਾ ਸਪੋਰਟਸ ਦਾ ਕੈਰੀਅਰ ਇੰਪੋਰਟੈਂਟ ਹੈ, ਉਹ ਕਿੱਥੋਂ ਆਇਆ, ਕਿਵੇਂ ਆਇਆ, ਇਹ ਗੱਲ ਨਿਰਭਰ ਨਹੀਂ ਕਰਦੀ, ਸਾਰਿਆਂ 'ਤੇ ਬਰਾਬਰ ਕਾਨੂੰਨ ਲਾਗੂ ਹੁੰਦਾ ਹੈ। ਜੇ ਸਾਰਿਆਂ 'ਤੇ ਬਰਾਬਰ ਕਾਨੂੰਨ ਲਾਗੂ ਹੁੰਦਾ ਤਾਂ ਕਬਾਇਲੀਆਂ 'ਤੇ ਵੀ ਬਰਾਬਰ ਲਾਗੂ ਹੋਣਾ ਚਾਹੀਦਾ। ਪਰ ਤੁਸੀਂ ਕਬਾਇਲੀਆਂ ਨੂੰ ਇਸ ਕਾਨੂੰਨ ਦੇ ਵਿੱਚੋਂ ਬਾਹਰ ਕੱਢਿਆ, ਫਿਰ ਇਕਸਾਰਤਾ ਕਿੱਥੇ ਹੋ ਗਈ? ਸੋ ਇਕਸਾਰਤਾ ਦੇ ਨਾਂ 'ਤੇ ਗੈਰ ਇਕਸਾਰਤਾ ਪੈਦਾ ਕਰਨੀ ਬਿਲਕੁਲ ਗਲਤ ਹੈ। ਅਸੀਂ ਸਮਝਦੇ ਹਾਂ ਵੀ ਭਾਰਤ ਨੂੰ ਇਕਸਾਰਤਾ ਦੀ ਲੋੜ ਨਹੀਂ ਹੈ। ਭਾਰਤ ਦੇ ਵਿੱਚ ਤਾਂ ਜਿਹੜੀ ਜਿਹੜੀ ਅੱਡ ਅੱਡ ਰੰਗ ਨੇ, ਇਹਨਾਂ ਨੂੰ ਅੱਡ ਅੱਡ ਰੰਗਾਂ 'ਚ ਖਿਲਣਾ ਚਾਹੀਦਾ ਹੈ। ਇਹਦੇ 'ਚ ਬਰਾਬਰਤਾ ਦੀ ਲੋੜ ਹੈ, ਇਕੁਐਲਿਟੀ ਦੀ ਲੋੜ ਹੈ, ਤਾਂ ਕਿ ਲੋਕ ਕਾਨੂੰਨ ਦੇ ਤੌਰ 'ਤੇ, ਆਰਥਿਕ ਤੌਰ 'ਤੇ ਬਰਾਬਰ ਹੋਣ, ਉਹਨਾਂ ਕੋਲ ਸਾਧਨ ਸੰਪੰਨ ਉਸ ਤਰ੍ਹਾਂ ਦੀ ਬਰਾਬਰਤਾ ਹੋਵੇ। ਇਕਸਾਰਤਾ ਦੀ ਜ਼ਰੂਰਤ ਨਹੀਂ, ਇਕਸਾਰਤਾ ਕਦੇ ਵੀ ਬਰਾਬਰਤਾ ਦੇ ਬਰਾਬਰ ਨਹੀਂ ਹੁੰਦੀ। ਸੋ ਇਹ ਇੱਕ ਗਲਤ ਗੱਲ ਹੈ ਜਿਹਦੇ ਉੱਤੇ ਭਾਰਤ ਸਰਕਾਰ ਤੇ ਉਹਦੀਆਂ ਬੀਜੇਪੀ ਦੀਆਂ ਦੂਜੀਆਂ ਸਰਕਾਰਾਂ ਤੁਰੀਆਂ ਹੋਈਆਂ ਨੇ। ਅਗਲੀ ਗੱਲ ਦੋਸਤੋ, ਚੀਨ ਨੇ ਵੀ, ਕਿਉਂਕਿ ਟਰੰਪ ਨੇ ਚੀਨ ਦੇ ਉੱਤੇ ਵੀ ਦਸ ਪਰਸੈਂਟ ਟੈਰਿਫ ਵਧਾਇਆ ਉਹਦੀਆਂ ਚੀਜ਼ਾਂ ਦੇ ਉੱਤੇ, ਮੈਕਸੀਕੋ ਤੇ ਕੈਨੇਡਾ 'ਤੇ ਤਾਂ ਜਿਹੜਾ ਲਾਇਆ ਸੀਗਾ ਉਹ ਤਾਂ ਵਾਪਸ ਲੈ ਲਿਆ ਹਾਲ ਦੀ ਘੜੀ ਇੱਕ ਮਹੀਨੇ ਲਈ, ਤੇ ਚੀਨ ਦੇ ਉੱਤੇ ਹਾਲੇ ਵਾਪਸ ਨਹੀਂ ਲਿਆ ਪਿਆ। ਤੇ ਚੀਨ ਨੇ ਕੱਲ੍ਹ ਇਸ ਜੰਗ ਨੂੰ ਹੋਰ ਤੇਜ਼ ਕਰਦਿਆਂ ਹੋਇਆਂ ਉਹਨਾਂ ਦੀਆਂ ਕੁਝ ਚੀਜ਼ਾਂ 'ਤੇ ਦਸ ਪਰਸੈਂਟ, ਕੁਝ ਦੇ ਉੱਤੇ ਪੰਦਰਾਂ ਪਰਸੈਂਟ, ਕੁਝ ਨੂੰ ਹਾਲੇ ਨਹੀਂ ਛੇੜਿਆ ਉਹ, ਤਾਂ ਕਿ ਅਗਲਾ ਤੀਰ ਉਹਨੇ ਰੱਖਿਆ ਹੋਇਆ ਵੀ ਜੇ ਟਰੰਪ ਕੋਈ ਚੂੰ ਫੂੰ ਕਰੂਗਾ ਫਿਰ ਦੇਖਾਂਗੇ, ਫਿਰ ਹੋਰ ਗਾਹਾਂ ਵਧਾਂ ਵਧਾਂਗੇ। ਅਸੀਂ ਸਮਝਦੇ ਹਾਂ ਵੀ ਇਹ ਇੱਕ ਜਿਹੜੀ ਲੜਾਈ ਹੈ ਇਹਦੇ ਸ਼ਿਕਾਰ ਆਮ ਲੋਕ ਹੋਣਗੇ।
ਚਾਹੇ ਉਹ ਅਮਰੀਕਨ ਲੋਕ ਨੇ, ਚਾਹੇ ਚਾਈਨੀਜ਼ ਲੋਕ ਨੇ, ਚਾਹੇ ਦੁਨੀਆ ਦੇ ਹੋਰ ਲੋਕ ਨੇ। ਇਹਦੇ ਉੱਤੇ ਟਰੰਪ ਨੂੰ ਜਿਹੜੀ ਆਪਣਾ ਪੁੱਠਾ ਦਿਮਾਗ ਤੁਰਿਆ ਹੋਇਆ ਉਸ ਨੂੰ ਥੋੜ੍ਹਾ ਜਿਹਾ ਕੁ ਠੀਕ ਕਰਨ ਦੀ ਲੋੜ ਹੈ, ਤਾਂ ਕਿ ਦੁਨੀਆ ਅਮਨ ਚੈਨ ਦੇ ਨਾਲ ਆ ਜਾ ਸਕੇ, ਵਪਾਰ ਕਰ ਸਕੇ। ਲਾਸਟ ਗੱਲ ਜਿਹੜੀ ਦੋਸਤੋ, ਇੱਕ ਚੰਗੀ ਗੱਲ ਇਹ ਹੈ ਵੀ ਆਸਟ੍ਰੇਲੀਆ ਦੇ ਵਿੱਚ ਇੱਕ ਜਿਹੜੀ ਮੰਤਰੀ ਹੈ ਜੋ ਹੈਲਨ, ਉਹਨੇ ਪੱਚੀ ਜਨਵਰੀ ਨੂੰ ਹੰਟਰ ਵੈਲੀ ਦੇ ਵਿੱਚ ਜਾ ਕੇ ਇੱਕ ਨਿੱਜੀ ਪ੍ਰੋਗਰਾਮ ਕੀਤਾ ਤੇ ਆਪਣਾ ਜਿਹੜਾ ਸਰਕਾਰੀ ਡਰਾਈਵਰ ਹੈ ਉਸ ਨੂੰ ਉਹ ਨਾਲ ਲੈ ਕੇ ਗਈ। ਉਸ ਡਰਾਈਵਰ ਤੇ ਸ਼ਾਮ ਨੂੰ ਉਹ ਵਾਪਸ ਮੁੜੀ ਤਕਰੀਬਨ ਤਿੰਨ ਕਾਫੀ ਦੇਰ ਬਾਅਦ। ਛੇ ਸੌ ਚਾਰ ਸੌ ਛਿਆਲੀ ਕਿਲੋਮੀਟਰ ਦਾ ਉਹਨੇ ਸਫ਼ਰ ਕੀਤਾ। ਤਿੰਨ ਘੰਟੇ ਡਰਾਈਵਰ ਜਦੋਂ ਉਹ ਖਾਂਦੀ ਪੀਂਦੀ ਸੀ ਆਪਣੇ ਦੋਸਤਾਂ ਮਿੱਤਰਾਂ ਨਾਲ, ਤਾਂ ਉਹ ਜਿਹੜਾ ਹੈ ਉਹ ਤਿੰਨ ਘੰਟੇ ਉਹ ਇੰਤਜ਼ਾਰ ਕਰਦਾ ਰਿਹਾ ਡਰਾਈਵਰ। ਤੇਰ੍ਹਾਂ ਘੰਟਿਆਂ ਬਾਅਦ ਸਿਡਨੀ 'ਚ ਵਾਪਸ ਮੁੜਿਆ ਅਤੇ ਇਹ ਗੱਲ ਦਾ ਰੌਲਾ ਪੈ ਗਿਆ ਅਤੇ ਉਹ ਉਸ ਤੋਂ ਉਹਦੇ ਖਿਲਾਫ ਆਵਾਜ਼ ਉੱਠਣ ਲੱਗ ਗਈ ਅਤੇ ਉਹਨੇ ਇਹ ਕਹਿੰਦਿਆਂ ਹੋਇਆਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਵੀ ਮੈਂ ਬਹੁਤ ਸ਼ਰਮਿੰਦਾ ਹਾਂ, ਮੈਨੂੰ ਇਸ ਗੱਲ ਦੇ ਉੱਤੇ ਅਫਸੋਸ ਹੈ ਕਿ ਮੈਂ ਜਿਹੜਾ ਸਰਕਾਰੀ ਕੰਮ ਲਈ ਡਰਾਈਵਰ ਸੀਗਾ ਉਸ ਨੂੰ ਨਿੱਜੀ ਕੰਮ ਲਈ ਵਰਤਿਆ ਅਤੇ ਸੱਤ ਸੌ ਪੰਜਾਹ ਡਾਲਰ ਸਰਕਾਰ ਦੇ ਖਾਤੇ 'ਚੋਂ ਉਸ ਨੂੰ ਭੁਗਤਾਨ ਹੋਇਆ ਉਸ ਡਰਾਈਵਰ ਨੂੰ, ਅਤੇ ਮੈਂ ਜਿਹੜਾ ਮੇਰਾ ਇੱਕ ਇੱਕ ਮੰਤਰੀ ਦੇ ਤੌਰ ਦੇ ਉੱਤੇ ਜਿਹੜਾ ਕੰਮ ਬਣਦਾ ਸੀਗਾ, ਜ਼ਿੰਮੇਵਾਰ ਲੋਕਾਂ ਦਾ ਮੈਂ ਭਰੋਸਾ ਖੁਆ ਗੁਆਇਆ ਹੈਗਾ, ਇਸ ਲਈ ਮੈਂ ਅਸਤੀਫਾ ਦਿੰਦੀ ਹਾਂ ਮੋਰਲ ਅਧਿਕਾਰ ਦੇ ਉੱਤੇ। ਅਸੀਂ ਸਮਝਦੇ ਹਾਂ ਦੇਰ ਆਏ ਦਰੁਸਤ ਆਏ, ਅਤੇ ਪਹਿਲਾਂ ਹੀ ਕਰਨ ਲੱਗੇ ਹੀ ਸੋਚਣਾ ਚਾਹੀਦਾ ਵੀ ਉਹ ਇਹ ਅਜਿਹਾ ਨਾ ਕਰੇ। ਕੀ ਅਸੀਂ ਭਾਰਤ ਦੇ ਬਾਕੀ ਸੂਬਿਆਂ ਦੇ ਮੰਤਰੀਆਂ ਤੋਂ ਅਤੇ ਭਾਰਤ ਸਰਕਾਰ ਦੇ ਮੰਤਰੀਆਂ ਤੋਂ ਅਜਿਹੇ ਵਰਤਾਓ ਦੀ ਆਸ ਕਰੀਏ? ਦੇਖਦੇ ਹਾਂ ਕੀ ਬਣਦਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।